ਸਰ ਜੀ ਮਨੋਜੀ ਦਾ ਖਾਤਾ ਮਨੋਜੀ ਪਟੇ ਅਸੀਂ ਪੰਚਾਇਤ ਤੌਰ ਤੇ ਆਪਣੇ ਅਲੋਮਾਨਸ ਪੱਤਰ ਦੇ ਰਹੇ ਹਾਂ ਤੇ ਜਿਹੜਾ ਗੁਰਦੁਆਰਾ ਬਣ ਰਿਹਾ ਇਹ ਸਾਨੂੰ ਸਹੀ ਬਣਾਉਣਾ ਨਹੀਂ ਚਾਹੀਦਾ ਕਿ ਇਹ ਮਨਜੀ ਮੰਨਤ ਸਿੰਘ ਜੀ ਯਾਨਕਿ ਇਹ ਇੱਕ ਜਿਹੜੇ ਗੁਰਦੁਆਰਾ ਆਪਣਾਇਆ ਕੁਝ ਲੋਕ ਮਿਸਰਵਾੜ ਦੀ ਹੈ ਤੇ ਤੇਰੀ ਕੋਹਲ ਬਣਾ ਰਿਹਾ ਜੀ ਅਸੀਂ ਬੜੇ ਜ਼ੋਰਾਰੇ ਜ਼ੋਰਗਰਾਂ ਦਾ ਬਹੁਤ ਸਨਾ ਬਣਿਆ ਅਸੀਂ ਕੋਸ਼ ਕੋਸ਼ਵਾਰ ਦਾ ਮੁਕੰਮਲ ਕਰਨਾ ਚਾਹੀਦਾ ਆ ਬਾਈ ਜੀ ਮੈਂ ਗੁਰਦੇਵ ਸਿੰਘ ਭੋਲਾ ਰੋਡ ਤੋਂ ਰਹਿਣ ਵਾਲਾ ਬੰਦਾ ਸਾਡੇ ਇੱਕ ਗੋਮ ਸਿੰਘ ਇੱਥੇ ਨਗਰ ਹੈ ਜਿਹੜਾ ਅੰਕ ਕੱਲ ਅਸੀਂ ਕੋ ਰੌਲਾ ਸੁਣਿਆ ਸੀਗਾ ਗੁਰਦੁਆਰੇ ਦੇ ਸੰਬੰਧ ਚ ਕਿ ਮਨਪ੍ਰੀਤ ਸਿੰਘਾ ਕੋਈ ਸਿੰਘ ਦਾ ਸੀ ਇਹਨੂੰ ਵੈਸੇ ਗੈਨ ਨਹੀਂ ਸਕਦੇ ਕਿਉਂਕਿ ਜਿਹੜਾ ਪੁੱਛਾ ਕੱਢਣ ਵਾਲਾ ਬੰਦਾ ਹੁੰਦਾ ਉਹਨੂੰ ਸਿੰਘ ਨਹੀਂ ਕਦੀ ਕਿਹਾ ਜਾਂਦਾ ਗੁਰਦੁਆਰੇ ਦੇ ਨਾਂ ਦੇ ਉੱਤੇ ਨਜਾਇਜ਼ ਫਾਇਦੇ ਠਾਉਂਦਾ ਇਹ ਮਾਇਆ ਇਕੱਠੀ ਕਰਦਾ ਅੱਗੇ ਨਗਰ ਕੀਰਤਨ ਵੀ ਕਰਦਾ ਰਿਹਾ ਨਗਰ ਕੀਰਤਨ ਜਿਹੜਾ ਰੂਲ ਮੁਤਾਬਕ ਹੈ ਜਿਹੜਾ ਨਗਰ ਕੀਰਤਨ ਬਣਦਾ ਉਹ ਗੁਰਦੁਆਰੇ ਦੀ ਕਮੇਟੀ ਕਰ ਸਕਦੀ ਹੈ ਇੱਕ ਨਿੱਜੀ ਤੌਰ ਤੇ ਬੰਦਾ ਨਗਰ ਕੀਰਤਨ ਨਹੀਂ ਕਰ ਸਕਦਾ ਜਿੰਨੇ ਨਗਰ ਕੀਰਤਨੇ ਨੇ ਕਟੇ ਉਹਦਾ ਪੈਸਾ ਕੋਈ ਗੁਰਦੁਆਰੇ ਦੀ ਕਮੇਟੀ ਨਹੀਂ ਹੁੰਦੀ ਆਪਦਾ ਨਿੱਜੀ ਤੌਰ ਤੇ ਨਗਰ ਕੀਰਤਨ ਕਰਦਾ ਰਿਹਾ ਏਵੇਂ ਸਾਡੇ ਮਹੱਲੇ ਦੇ ਵਿੱਚ ਕਦੀ ਤਾਂ ਗੁਰਦੁਆਰੇ ਦਾ ਨਾਮ ਲੈ ਲੈਂਦਾ ਹਾਲਾਂਕਿ ਉਹ ਕਮੇਟੀ ਜਿਹੜੀ ਜਗ੍ਹਾ ਉਹ ਸਟੈਟ ਦੀ ਜਗ੍ਹਾ ਕਿਸੇ ਦੇ ਨਾਮ ਨਹੀਂ ਹੋ ਸਕਦੀ ਬਾਬਾ ਸਾਹਿਬ ਬੈਠੋ ਚਾਹ ਹੁੰਦੀ ਪਈ ਸਾਡੇ ਅਸੀਂ ਸਾਰੇ ਆ ਪੱਲੇ ਦੇ ਬੰਦੇ ਆ ਕੋਸੇ ਨਗਰ ਦੇ ਨਾਲ-ਨਾਲ ਜਿੱਥੇ ਕਹਿੰਦਾ ਕਦੀ ਕਹਿੰਦਾ ਮੈਂ ਗੁਰਦੁਆਰਾ ਬਣਾਉਣਾ ਕਦੀ ਕਹਿੰਦਾ ਮੈਂ ਡੇਰਾ ਬਣਾਉਣਾ ਹੈ ਅਸੀਂ ਸਾਰੇ ਉੱਥੋਂ ਦੇ ਰਹਿਣ ਵਾਲੇ ਬੰਦੇ ਆ ਸਾਨੂੰ ਕਿਸੇ ਮਹੱਲੇ ਦੇ ਬੰਦੇ ਨੂੰ ਕੋਈ ਗੱਲ ਬਾਰੇ ਕੋਈ ਜਾਣਕਾਰੀ ਨਹੀਂ ਕਿ ਗੁਰਦੁਆਰਾ ਬਣਾਉਣਾ ਚਾਹੁੰਦਾ ਹੈ ਜਾਂ ਇਹ ਡੇਰਾ ਬਣਾਉਣਾ ਚਾਹੁੰਦਾ ਹੈ ਅਸੀਂ ਪੋਸਟਰ ਲੱਗੇ ਜਰੂਰ ਵੇਖੇ ਹੈ ਪੋਸਟਰ ਦੇ ਉੱਤੇ ਜੋ ਇਹਨੇ ਗੱਲਾਂ ਲਿਖੀਆਂ ਆ ਆ ਫੂਕ ਪੁੱਛਾਂ ਕਰਨ ਬਾਰੇ ਵਜਨ ਕਰਨ ਬਾਰੇ ਕਿ ਗੁਰਦੁਆਰਿਆਂ ਦੇ ਵਿੱਚ ਹੀ ਕੰਮ ਨਹੀਂ ਚੱਲਦਾ ਪਰ ਸਾਨੂੰ ਮਹੱਲੇ ਵਾਲਿਆਂ ਨੂੰ ਇਸ ਚੀਜ਼ ਦੀ ਕੋਈ ਜਾਣਕਾਰੀ ਨਹੀਂ ਇਹਨੇ ਗੁਰਦੁਆਰਾ ਬਣਾਉਣਾ ਜਾਂ ਕੁਛ ਵੀ ਨਸ਼ਾ ਛਡਾਊ ਕੇਂਦਰ ਬਣਾਉਣਾ ਤਾਂ ਸਾਨੂੰ ਮੱਲੇ ਵਾਲਿਆਂ ਦਾ ਨਾਲ ਲਵੇ ਮੱਲੇ ਵਾਲਿਆਂ ਨੂੰ ਸਾਨੂੰ ਕਿਸੇ ਨੂੰ ਜਾਣਕਾਰੀ ਨਹੀਂ ਇਸ ਚੀਜ਼ ਦੀ ਇਹਦਾ ਮੇਨ ਮਸਕ ਦਾ ਨਿੱਜੀ ਪੈਸਾ ਇਕੱਠਾ ਕਰਨਾ ਹੈ ਠੱਗੀਆਂ ਠੋਰੀਆਂ ਦੇ ਸ਼ਹੀਦ ਬਲਵਿੰਦਰ ਸਿੰਘ ਨਗਰ ਵੀ ਦਾ ਰੌਲਾ ਪਿਆ ਜਦੰਦਰ ਚੌਂਕ ਦੇ ਵਿੱਚ ਖੰਜੂਰ ਵਾਲੀ ਗਲੀ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਉੱਥੇ ਵੀ ਦਾ ਰੌਲਾ ਪਿਆ ਪੱਕੇ ਪਿੰਡ ਦਾ ਰਹਿਣ ਵਾਲਾ ਇਹਦੇ ਨਾਲ ਕੋਈ 10 ਬੰਦੇ ਨਹੀਂ ਹੈਗੇ ਇਕੱਲੇ ਬੱਚੇ ਆ ਛੋਟੇ ਛੋਟੇ ਜਿਹੜੇ ਬੱਚਿਆਂ ਨੂੰ ਧਰਮ ਬਾਰੇ ਗਿਆਨ ਨਹੀਂ ਉਹ ਬੱਚਿਆਂ ਨੂੰ ਨਾਲ ਲੈ ਕੇ ਧਰਮ ਦੀਆਂ ਗੱਲਾਂ ਕਰਕੇ ਤੇ ਸਾਡੇ ਇਥੇ ਬੀਬੀ ਜੀ ਹੈ ਗੁਰਿੰਦਰ ਕੌਰ ਇਹਨਾਂ ਨੂੰ ਬਦਨਾਮ ਕਰਨ ਦੀ ਸ਼ਾਜਤ ਹੈ ਸਾਰੀ ਇਹਨਾਂ ਦੇ ਉੱਤੇ ਕਿੰਨੇ ਵੀ ਇਲਜ਼ਾਮ ਲਾਰੇ ਪੋਸਟਰ ਪਾੜੇ ਦੇ ਨਜਾਇਜ਼ ਇਲਜ਼ਾਮ ਝੂਠੇ ਇਲਜ਼ਾਮ ਆ ਵੀ ਇਹਨਾਂ ਦਾ ਮੇਨ ਮਸਕਦੇਸ ਵੀ ਪਹਿਲਾਂ ਦਬਾਉ ਹੀ ਇਹਨਾਂ ਨੂੰ ਕਿਉਂਕਿ ਇਹਨਾਂ ਨੇ ਸਿਰ ਚੱਕਣਾ ਹੈ ਕਿਉਂਕਿ ਸ਼ਰੋਮਨੀ ਕਮੇਟੀ ਦੇ ਮੈਂਬਰ ਵੀ ਹੈ ਇਹਨਾਂ ਦਾ ਮੇਨ ਮਸਕ ਵੀ ਹੈ ਸੀ ਵੀ ਪਹਿਲਾਂ ਦਬਾਉ ਹੀ ਇਹਨਾਂ ਨੂੰ ਤੇ ਮੱਲੇ ਵਾਲਾ ਹੁੰਦਾ ਪਰ ਅੱਪ ਕਿਸੇ ਨੇ ਮੱਲੇ ਵਾਲਿਆਂ ਨੇ ਬੋਲ ਨਹੀਂ ਬਸ ਵੈਗ੍ਰੀ ਕਾਲਤਾਰ ਵੈਗ੍ਰੀ ਤੋਂ ਤੁਹਾਡਾ ਕਾਰਜ ਸਿੰਘ ਆਈ ਮੈਂ ਗੁਰਦੁਆਰੇ ਦਾ ਸੇਵਾਦਾਰ ਆਂ। ਮੈਂ ਅਸੀਂ ਇਹਨਾਂ ਨੇ ਗੁਰਦੁਆਰਾ ਮਨਪ੍ਰੀਤ ਸਿੰਘ ਇੱਥੇ ਬਣਾਉਣ ਦੀ ਸਾਨੂੰ ਜਦੋਂ ਖੁਰਮ ਮਿਲੀ ਅਸੀਂ ਬੀਬੀ ਜੀ ਦੇ ਕੋਲ ਆਏ ਸੀ। ਅਸੀਂ ਆਣ ਕੇ ਵੀ ਵਿਚਾਰ ਕਰਨੀ ਸੀ ਵੀ ਇਸ ਬਾਰੇ ਮੁੜ ਕੇ ਉਹ ਉੱਥੇ ਇੱਥੇ ਉੱਥੇ ਹੀ ਪਹੁੰਚ ਗਈ। ਮੁੜ ਕੇ ਇਹਨਾਂ ਨੇ ਅਸੀਂ ਇਹ ਚਾਹੁੰਦੇ ਆ ਵੀ ਸਾਡੇ ਗੁਰਦੁਆਰਾ ਹੋਰ ਨਾਮ ਬਣਿਆ। ਜੀ ਇੰਦਰਦੀਪ ਸਿੰਘ ਸੰਧੂ ਮੈਂ ਜ਼ਿਲ੍ਹਾ ਪ੍ਰਧਾਨ ਆ ਬੀਜੇਪੀ ਕਿਸਾਨ ਮੋਰਚੇ ਦਾ। ਜੀ ਕਹਾਂ ਮੈਂ ਤੁਹਾਨੂੰ ਆਮ ਮਰਪੀ ਬਾਰੇ ਮੈਂ ਇਹ ਕਹਿਣਾ ਚਾਹੁੰਨਾ ਜਿਹੜੇ ਕਿ ਝੂਠੇ ਲਜਾਮ ਰਮਨਦੀਪ ਸਿੰਘ ਬਰਾੜ ਭੋਲੂ ਵਾਲਾ ਤੇ ਲਾ ਰਿਹਾ ਉਹ ਬੇਬੁਨਿਆਦ ਹੈ ਕੱਲੇ ਸਾਰੀ ਦਿਹਾੜੀ ਜਿਹਨੂੰ ਜਿੰਮੀ ਭੋਲੂ ਵਾਲਾ ਉਹਨੇ ਕਿਹਾ ਉਹਦੀ ਉਹਦੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਇਹ ਮੇਰੇ ਨਾਲ ਸੀਗੇ ਤੇ ਜਿਹੜੀ ਗੱਲ ਉਹਨੇ ਅਸੀਂ ਮਨਪ੍ਰੀਤ ਬਾਰੇ ਕਹਿਣਾ ਚਾਹੁੰਨੇ ਆ ਜਿਹੜੀ ਜਗ੍ਹਾ ਤੇ ਉਹ ਗੁਰਦੁਆਰਾ ਸਾਹਿਬ ਦਾ ਉੱਥੇ ਉਹਨਾਂ ਨੇ ਕਮਰਾ ਲਿਆ ਕਿੱਥੇ ਉਹ ਕਹਿੰਦੇ ਮੈਂ ਨਸ਼ਾ ਛਡਾਉਂਗਾ ਹਰਪ੍ਰੀਤ ਸਿੰਘ ਨੇ ਇਹ ਕਿਹਾ ਵੀ ਮੈਂ ਨਸ਼ਾ ਛਡਾਉਂਗਾ ਤੇ ਪ੍ਰਵਚਨ ਕਰੂੰਗਾ ਤੇ ਦਵਾਈ ਦੇਉਂਗਾ ਤੇ ਪੁੱਛਾਂ ਵੀ ਨਾਲ ਦੇਉਂਗਾ ਪਹਿਲੀ ਗੱਲ ਤਾਂ ਗੁਰਦੁਆਰਾ ਸਾਹਿਬ ਜਿੱਥੇ ਆਪਣਾ ਮਹਾਰਾਜ ਦਾ ਪ੍ਰਕਾਸ਼ ਹੋਵੇ ਉੱਥੇ ਪੁੱਛਾ ਵਾਲੇ ਬੰਦੇ ਦਾ ਕੰਮ ਹੀ ਕੋਈ ਨਹੀਂ। ਬਾਕੀ ਜੇ ਉਹ ਨਸ਼ਾ ਛਡਾਉਣਾ ਚਾਹੁੰਦਾ ਸਾਡੇ ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਿਆ ਹੋਇਆ ਭੋਲੂ ਵਾਲੇ ਰੋਡ ਤੇ ਉੱਥੇ ਬੈਠੇ ਆਪਦੇ ਪ੍ਰਵਚਨ ਸੁਣਾਵੇ। ਇਹ ਸਾਨੂੰ ਕੋਈ ਇਤਰਾਜ ਨਹੀਂ ਉਸ ਗੱਲ ਤੇ। ਪਰ ਜੇ ਉਹ ਕਵੇ ਵੀ ਇੱਥੇ ਇੱਕ ਹੋਰ ਗੁਰਦੁਆਰਾ ਬਣਾ ਕੇ ਅੱਗੇ ਇੱਕ ਤਾਂ ਭੋਲੂ ਵਾਲਾ ਰੋਡ ਬਦਨਾਵਾ ਆਪਣਾ ਨਸ਼ੇ ਦੇ ਮੁੱਦੇ ਤੇ ਉੱਥੇ ਹੋਰ ਇੱਕ ਨਸ਼ੇ ਦਾ ਅੱਡਾ ਚਲਾਉਣਾ ਚਾਹੁੰਦਾ। ਇਸ ਗੱਲ ਦੀ ਅਸੀਂ ਸਾਰੇ ਖੜੇ ਆ ਭੋਲੂ ਵਾਲੇ ਰੋਡ ਦੇ ਵਸਨੀਕ ਅਸੀਂ ਇਸ ਗੱਲ ਦੀ ਵਿਰ ਰਮਨਦੀਪ ਸਿੰਘ ਬਰਾੜ ਜਿੰਮੀਪੋਡੂ ਵਾਲੇ ਤਲਾਏ ਆ ਉਹ ਬੇਬੁਨਿਆਦ ਤੇ ਝੂਠੇ ਆ ਪਤਾ ਹੀ ਨਹੀਂ ਪੋਸਟਰ ਕਿਹਨੇ ਪਾੜਿਆ ਸਾਨੂੰ ਕੀ ਪਤਾ ਕੋਈ ਉਹਦੇ ਕੋਲੇ ਫੋਟੋ ਹੈਗੀ ਐਸ ਗੱਲ ਦੀ ਕੋਈ ਉਹਨੇ ਵੀਡੀਓ ਬਣਾਈ ਐ ਇਸ ਗੱਲ ਦੀ ਇਹ ਗੱਲ ਐ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਆ ਵੀ ਇਹ ਜਿਹੇ ਬੰਦੇ ਜਿਹੜੇ ਗਲਤ ਅਨਸਰ ਐ ਉਹਦੇ ਤੇ ਅੱਗੇ ਵੀ ਪਰਚੇ ਐ ਖਦੋ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਇਹਨਾਂ ਖਿਲਾਫ ਕਾਰਵਾਈ ਕੀਤੀ ਮੈਂ ਤਾਂ ਮਾ ਵੀ ਚਾਹਣਾ ਵੀ ਕੱਲ ਹੈ ਨਹੀਂ ਸੀ ਮੱਜਲੰਦਰ ਕੋਈ ਪਤਾ ਹੀ ਨਹੀਂ ਕੱਲ ਚਲਾਈ ਨਹੀਂ ਸੀ ਕਾਪੀ ਸੀ ਦੀ ਕਰਨੀ ਆ ਤੁਹਾਨੂੰ ਕਾਪੀ ਹਨ ਤੁਸੀਂ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਕੱਲ ਮੈਨੂੰ ਵੀ ਖੁਸ਼ ਪੱਤਰਕਾਰ ਵੀਰਾਂ ਦੇ ਫੋਨ ਆਏ ਸੀਗੇ ਮੇਰੇ ਤੇ ਇਲਜ਼ਾਮ ਲੱਗਿਆ ਵੀ ਭਾਈ ਜਿੰਮੀ ਨੇ ਪੋਸਟਰ ਪਾ ਰੇ ਵੇਖੋ ਆ ਮੇਰੇ ਸੰਗਤ ਮੇਰੇ ਬਜ਼ੁਰਗ ਖੜੇ ਆ ਸਾਡੇ ਸਾਰੇ ਭੂਲੋ ਵਾਲਾ ਰੋਡ ਦੇ ਵਾਸੀ ਖੜੇ ਆ ਪਹਿਲੀ ਗੱਲ ਤਾਂ ਇਹੋ ਜੀ ਕੋਈ ਨੌਬਤ ਨਹੀਂ ਹੈਗੀ ਕਿਸੇ ਨੂੰ ਪੋਸਟਰ ਪਾੜਨ ਦੀ ਸਾਡੇ ਦਾ ਭੋਲ ਵਾਲਾ ਰੋਡ ਵੈਸੀ ਹੀ ਬਹੁਤ ਬਦਾਨ ਹੈ ਸਾਡੇ ਤਾਂ ਇੱਥੇ ਕੋਈ ਕਪੈਂਸਰ ਰੱਖ ਜੇ ਨਾ ਉਹ ਵੀ ਸ਼ਾਂਨ ਨੂੰ ਜੁਰੀ ਹੋ ਜਾਂਦੀ ਆ ਬੋਰਡ ਪਾੜਨ ਦੀ ਤਾਂ ਬਹੁਤ ਦੂਰੀ ਚੱਲਦਾ ਪਰ ਜਿਹੜਾ ਆ ਡੇਰਾਵਾਦ ਤੋਂ ਲੈ ਕੇ ਅੱਜ ਕੀ ਨਾਮ ਹੈ ਮੁੰਡੇ ਦਾ ਮਨਪ੍ਰੀਤ ਨੇ ਆ ਚਲਾਇਆ ਨਾ ਵੇਖੋ ਇਹ ਸਾਰੇ ਸ਼ਾਮ ਗੁੰਮਰਾਹ ਕਰਦਾ ਔਰ ਸਾਡੇ ਪਰਿਵਾਰ ਤੇ ਤਾਂ ਲਾਇਆ ਵੀ ਸ਼ਾਇਦ ਇਹਨਾਂ ਨੂੰ ਅਸੀਂ ਮੈਂ ਦਬਾ ਲੂੰਗਾ ਵੀ ਇਹ ਠੁਠਲ ਜਾਮ ਲਾ ਕੇ ਵੀ ਹੌਜੀ ਜਿਮੀ ਨੇ ਪੋਸਟਰ ਪਾੜੇ ਆ ਜਿਮੀ ਨੂੰ ਕੀ ਲੋੜ ਆ ਮੈਂ ਪੂਰ ਨੂੰ ਗੁਰਸੇਖਾ ਮੈਨੂੰ ਕੀ ਲੋੜ ਆ ਪੋਸਟਰ ਪਾੜਨ ਦੀ ਪਰ ਹਾਂ ਮੈਂ ਵਿਰੋਧ ਕਰਦਾ ਇਸ ਗੱਲ ਦਾ ਵੀ ਜਿਹੜਾ ਇਹ ਗੁਰੂ ਘਰਾਂ ਨੂੰ ਜਾਂ ਡੇਰਾਬਾਦ ਨੂੰ ਇਹ ਪ੍ਰਮੋਟ ਕਰਦੇ ਇਹੋ ਜਿਹੇ ਲੋਕ ਆ ਕੇ ਠੀਕ ਹੈ ਵੀ ਆਗੇ ਤੁਸੀਂ ਜੀ ਜਿੱਥੇ ਮਾਦੀ ਜੀ ਕਰਕੇ ਅਸੀਂ ਇੱਥੇ ਗੁਰਦੁਆਰਾ ਬਣਾਉਣਾ ਹੈ ਅਸੀਂ ਅਸੀਂ ਇਹ ਅਸੀਂ ਗੁਰਦੁਆਰਾ ਬਣਾਉਣਾ ਹੈ ਅਸੀਂ ਜੀ ਇੱਥੇ ਲੋਕਾਂ ਦੀਆਂ ਦੁੱਖ-ਤਕਲੀਫਾਂ ਸੌਣੀਆਂ ਹੈ ਜੀ ਅਸੀਂ ਇੱਥੇ ਕੀ ਨਾ ਮੈਂ ਤੁਹਾਡੇ ਕਾਰੋਬਾਰ ਤੇ ਹੋਰ ਬਚਨ ਕਰ ਸਕਦੇ ਹੋ ਆਪਣੇ ਦੁੱਖ ਰੋਗ ਦੇ ਦੇਖੋ ਇਸ ਗੱਲ ਦੇ ਮੈਂ ਖਿਲਾਫ ਹਾਂ ਕਿ ਇਹਦਾ ਕੋਈ ਬੈਨਰ ਬੂਲਨ ਪਾੜਨ ਵਾਲੀ ਗੱਲ ਆ ਉਹ ਮੇਰੇ ਪਿੰਡ ਦੇ ਸਾਰੇ ਅਸੀਂ ਇਕੱਠੇ ਹੀ ਸੀਗੇ ਨਾਲੇ ਤੁਸੀਂ ਮੇਰੇ ਵਿਜਾਏ ਇਹ ਸੰਗਤ ਨੂੰ ਪੁੱਛ ਲਓ ਇਹਨਾਂ ਜੋ ਕੋਈ ਸਾਰੇ ਕੋਈ ਇਕੱਠੀ ਸੀਗੀ ਅਸੀਂ ਸਵੇਰ ਦੇ ਜਦੋਂ ਮੈਂ ਘਰੋਂ ਤੁਰਿਆ ਉਦੋਂ ਵੀ ਮੇਰੇ ਨਾਲ ਸੀ ਉਸ ਤੋਂ ਬਾਅਦ ਮੈਨੂੰ ਬਾਹਰ ਜਾਣਾ ਪਿਆਗਾ ਮੈਂ ਸਾਰਾ ਦਿਨ ਘਰੇ ਨਹੀਂ ਸੀਗਾ ਪਰ ਸਭ ਨੂੰ ਪਤਾ ਇਸ ਕੋਈ ਕੋਰੀ ਸੱਚਾਈ ਕੁਝ ਵੀ ਹੈ ਨਹੀਂ ਨਾ ਮੈਂ ਕੋਈ ਬੈਨਰ ਫਾੜਿਆ ਨਾ ਮੈਨੂੰ ਕਿਸੇ ਦਾ ਬਾਬਤ ਪਤਾ ਕੋਈ ਸੀਸੀਟੀਵੀ ਕੈਮਰੇ ਦੀ ਗੱਲ ਕਰ ਰਹੇ ਆ ਵੀ ਉਹਨਾਂ ਕੋਈ ਵੀਡੀਓ ਵਗੈਰਾ ਹੈਗੀ ਆ ਬਾਬਾ ਸਾਹਿਬ ਤੁਸੀਂ ਸਿਆਣੇ ਆ ਅੱਜ ਕੱਲ ਸੋਸ਼ਲ ਮੀਡੀਆ ਦੇ ਯੋਗ ਆ ਜੇ ਉਹ ਸੀਸੀਟੀਵੀ ਹੁੰਦੀ ਪਰ ਕੱਲ ਦੀ ਆਜਣੀ ਸੀ ਉਹਨੇ ਜਦੋਂ ਕੱਲ ਮੇਰੇ ਖਿਲਾਫ ਬੋਲਿਆ ਨਾ ਉਹ ਸਿਰਫ ਸਾਡੇ ਪਰਿਵਾਰ ਖਿਲਾਫ ਤਾਂ ਬੋਲਿਆ ਵੀ ਮੈਨੂੰ ਬੀਬੀ ਜੀ ਕਰਕੇ ਅਕਾਲ ਤਖਤ ਤੇ ਨਾ ਜਾਵੇ ਵੇਖੋ ਗੁਰਦੁਆਰਾ ਸਾਹਿਬ ਤਾਂ ਅਸੀਂ ਬੰਦ ਨਹੀਂ ਦੇਣਾ ਸਿੱਧੀ ਜੀ ਗੱਲ ਅਕਾਲ ਸਖਬ ਸਾਹਿਬ ਤੋਂ ਮਨਜ਼ੂਰੀ ਲੈ ਆਵੇ ਉਹ ਗੱਲ ਵੱਖਰੀ ਹੈ ਪਰ ਵੇਖੋ ਜਿਵੇਂ ਅਸੀਂ ਆਪਾਂ ਕਰਦੇ ਸਾਡੇ ਤਾਂ ਅੱਗੇ ਬੋਲੂ ਵਾਲਾ ਰੋਡ ਦਾ ਮਾੜਾ ਹਾਲ ਹੈ ਚੋਰੀਆਂ ਚਕਾਰੀਆਂ ਸਾਡੇ ਇੱਥੇ ਨਸ਼ਾ ਸ਼ਰੀਆਂ ਵਿਕਦਾ ਅਸੀਂ ਤਾਂ ਉਸ ਗੱਲ ਤੋਂ ਸਾਰੇ ਲੋਕ ਦੁਖੀ ਐ ਅਸੀਂ ਇਸ ਵਾਸੀ ਇਸ ਕੰਮ ਗਲਤ ਵਾਸੀ ਨਹੀਂ ਚੱਲਣ ਦੇਣਾ ਵੇਖੋ ਕੋਈ ਇਹੋ ਜੀ ਗੱਲ ਨਹੀਂ ਹੈਗੀ ਤੁਸੀਂ ਮੇਰੀ ਵਜਾਈ ਮੇਰੀ ਸੰਗਤ ਸਾਰੀ ਖੜੀ ਐ ਤੁਸੀਂ ਜਿਹਨੂੰ ਮਰਜ਼ੀ ਪੁੱਛ ਸਕਦੇ ਠੀਕ ਐ ਜੀ ਆ ਸਾਡੇ ਬਜ਼ੁਰਗ ਬੈਠੇ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਆ ਮੈਂਬਰ ਵੀ ਸਾਡੀ ਪੰਚਾਇਤ ਦੇ ਤੁਸੀਂ ਦੱਸੋ ਜੀ ਤੁਹ ਹੈਗੀ ਇਹੋ ਜੀ ਗੱਲ ਮੈਂ ਕੋਈ ਤੁਹਾਡੇ ਨਾਲ ਹੀ ਹਮੇਸ਼ਾ ਮਨਪਰੀ ਦਾ ਰੋਲਾ ਕਿਉਂ ਪੈਂਦਾ ਮੇਰੇ ਨਾਲ ਤਾਂ ਪਹਿਲੀ ਵਾਰ ਹੀ ਬੀਬੀ ਨੂੰ ਬੋਕੇ ਉਹਨਾਂ ਨੇ ਪਿਛਲੇ ਦਿਨੀ ਸਵਾਲ ਕੀਤੇ ਉਸ ਤੋਂ ਬਾਅਦ ਇੱਕ ਪੋਸਟਰਾਂ ਦੀ ਗੱਲ ਚੱਲੀ ਹੁਣ ਫੇਰ ਫਲੈਕਸ ਬੋਰਡ ਪਾਉਣ ਦੀ ਕਰਨਾ ਕਿ ਤੁਹਾਡੇ ਪਰਿਵਾਰ ਨਾਲ ਕਿਉਂ ਉਹਨਾਂ ਨਾਲ ਇਸ ਤਰ੍ਹਾਂ ਦੇ ਤਸੱਲੀ ਬਿਲਕੁਲ ਭਾਈ ਜੀ ਸਾਡੇ ਪਰਿਵਾਰ ਨਾਲ ਹੋਰ ਕਿਸੇ ਦੀ ਤਸੱਲੀ ਨਹੀਂ ਹੋਵੇਗੀ ਜੇ ਮੇਰੇ ਮਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈਗੀ ਆ ਤਾਂ ਵੇਖੋ ਅਸੀਂ ਜਿਹੜੀ ਜਿਹੜੀ ਗਲਤ ਹੈ ਉਹਨੂੰ ਤਾਂ ਗਲਤ ਕਾਵਾਂਗੇ ਠੀਕ ਹੈ ਮਾਫ ਕਰਿਓ ਜੀ ਜੀ ਵੀ ਇਹਨਾਂ ਨੇ ਆਪਦੀ ਨਿੱਜੀ ਗੁਰਦੁਆਰੇ ਖੋਲ ਕੇ ਠੀਕ ਹੈ ਨਿੱਜੀ ਗੁਰਦੁਆਰੇ ਖੋਲ ਕੇ ਜੋ ਕੰਮ ਚੱਲਦਾ ਪਿਆ ਆਪਾਂ ਨੂੰ ਪਤਾ ਥਾਂ ਥਾਂ ਤੇ ਆਪਾਂ ਬੇਅਦਬੀ ਦੀਆਂ ਘਟਨਾਵਾਂ ਸੁਣਦੇ ਪਏ ਆ ਕੋਈ ਕੋ ਸਾਨੂੰ ਤਾਂ ਲੱਗਦਾ ਡਰ ਅਸੀਂ ਤਾਂ ਗੁਰੂ ਨਾਨਕ ਵਾਲੇ ਸਿੱਖਾ ਸਾਨੂੰ ਲੱਗਦਾ ਅੱਗੇ ਬੁਰਾ ਹਾਲ ਆ ਆਪਣਾ ਫ੍ਰੀਕੋਰਟ ਦਾ ਜ਼ਿਲ੍ਹਾ ਪਹਿਲਾਂ ਹੀ ਬੇਅਦਬੀ ਕਰਕੇ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਹੈਗਾ ਤੁਹਾਨੂੰ ਵੀ ਪਤਾ ਇਸ ਕਰਕੇ ਲੱਗਦਾ ਜੇ ਕੋਈ ਸਾਡੇ ਕੋਈ ਸਾਡੀ ਨਿੱਜੀ ਹੋਵੇ ਨਾ ਵੀ ਕੋਈ ਅਸੀਂ ਕੋਈ ਨਿੱਜੀ ਕੋ ਬਣਾਇਆ ਹੋਣ ਤਾਂ ਫਿਰ ਤਾਂ ਅਸੀਂ ਕਹੀਏ ਵੀ ਭਾਈ ਕੋਈ ਸਾਡੀ ਨਿੱਜੀ ਇੰਟਰਸਟ ਆ ਜਿਹੜਾ ਭੋਲੂ ਵਾਲਾ ਰੋਡ ਤੇ ਆਲਰੇਡੀ ਗੁਰਦੁਆਰਾ ਸਾਹਿਬ ਚੱਲਦਾ ਉਹ ਕਮੇਟੀ ਚ ਚਲਾਉਂਦੀ ਪਈ ਆ ਠੀਕ ਹੈ ਨਾ ਕਮੇਟੀ ਦੇ ਹਵਾਲੇ ਸਾਡਾ ਤਾਂ ਕੋਈ ਨਿੱਜੀ ਇੰਟਰਸਟ ਹੀ ਨਹੀਂ ਹੈ ਔਰ ਜਿਹੜੇ ਲੋਕ ਕੁਛ ਲੋਤ ਮਨਪ੍ਰੀਤ ਵਰਗੇ ਕਿਉਂਕਿ ਤੁਸੀਂ ਮਨਪ੍ਰੀਤ ਦਾ ਪਿਛੋਕੜ ਚੈੱਕ ਕਰੋ ਮਨਪ੍ਰੀਤ ਦੇ ਵਿਸ਼ੋਕੜ ਕੱਲ ਜਿਹੜੇ ਮੇਰੇ ਵੀਰ ਨੇ ਨਹੀਂ ਉਹਦੇ ਥੱਲੇ ਕਮੈਂਟ ਪੜੋ ਵੀ ਉਹਦੇ ਕਮੈਂਟ ਕੀ ਸੀਗੇ ਠੀਕ ਹੈ ਗੁਰਦੁਆਰਾ ਖਾਲਸਾ ਦਵਾਨ ਚ ਇਹ ਮਾਫੀਨਾਮਾ ਪਿਆ ਠੀਕ ਹੈ ਬਰਨਾਲੇ ਠੱਗੀ ਮਾਰ ਕੇ ਆਇਆ ਸੀਗਾ ਉਥੇ ਕਈ ਪਿੰਡਾਂ ਨੇ ਇਹਨੂੰ ਭਜਾਇਆ ਮਾਤਾ ਖੀਵੀ ਦੇ ਮਾਤਾ ਖੀਵੀ ਗੁਰਦੁਆਰੇ ਚ ਵੀ ਦਾ ਰੌਲਾ ਪਿਆ ਉਥੋਂ ਵੀ ਇਹਦੇ ਤੇ ਪਰਚਾ ਹੋਇਆ ਇਹਨੂੰ ਗੁੱਸਾ ਕੀਤਾ ਗਿਆ ਜੀਤ ਬਲਵਿੰਦਰ ਸਿੰਘ ਨਗਰ ਦਾ ਰੌਲਾ ਠੀਕ ਹੈ ਬੰਦੇ ਦਾ ਕਰੈਕਟਰ ਚੈੱਕ ਕਰੋ ਸਾਡੇ ਪਰਿਵਾਰ ਤੇ ਜਾਂ ਸਾਡੇ ਤੇ ਮੇਰੇ ਮਦਰ ਕਰਕੇ ਲਾਉਂਦਾ ਕਿਉਂਕਿ ਅਸੀਂ ਕੋਈ ਬਾਹਲਾ ਇੰਟਰਸਟ ਨਹੀਂ ਦਿੰਦੇ ਚਲੋ ਮਦਰ ਮੇਰੇ ਜਾਂਦੇ ਆ ਪਰ ਇਹੋ ਜੀ ਕੋਈ ਗੱਲ ਨਹੀਂ ਹੈ ਕਿ ਨਾ ਕੋ ਸਾਡਾ ਨਿੱਜੀ ਫਿਰਦਾ ਇਸ ਗੱਲ 'ਚ ਅਸੀਂ ਤਾਂ ਹੁਣ ਵੀ ਲੋਕਾਂ ਨੂੰ ਇਸ ਵਿਸ਼ਵਾਸ ਦਵਾਉਂਦੇ ਆ ਔਰ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਇਹੋ ਜੇ ਡੇਰਾਵਾਜ ਇਹੋ ਜੇ ਪਖੰਡਵਾਜ ਚੋ ਬਰੋ ਜੇ ਗੁਰੂ ਦੇ ਲੜ ਲੱਗੇ ਤਾਂ ਗੁਰੂ ਦਾ ਹੀ ਓਟ ਆਸਰਾ ਲਈਏ ਆਪਾਂ ਗੁਰਦੁਆਰਾ ਸਾਹਿਬ 'ਚ ਜਾ ਕੇ ਨਮਸਤਕ ਹੋਈਏ ਜੇ ਫੇਰ ਵੀ ਕਿਸੇ ਨੂੰ ਲੱਗਦਾ ਤਾਂ ਮੈਨੂੰ ਆ ਕੇ ਮੈਨੂੰ ਪੁੱਛ ਸਕਦਾ ਹੈਗਾ ਪਰ ਮੈਂ ਇਹੋ ਜੀ ਬੱਜਰ ਗਲਤੀ ਪੋਸਟਰ ਪੜ੍ਹਨਾ ਮੈਨੂੰ ਕੀ ਮਿਲ ਜਣਾ ਸੀਗਾ ਜੀ ਠੀਕ ਹੈ ਨਾ ਜੀ ਮੈਨੂੰ ਉਹ ਕਦੇ ਨਾ ਹੀ ਮੈਨੂੰ ਇਹੋ ਜਿਹਾ ਕੋਈ ਸ਼ੌਂਕ ਸੀਗਾ ਨਾ ਹੀ ਕੋਈ ਗੰਮ ਹੈਗੀ ਹਾਂ ਮੈਂ ਇਹਦੇ ਖਿਲਾਫ ਜ਼ਰੂਰ ਹਾਂ ਔਰ ਅੱਜ ਨਹੀਂ ਜੇ ਦੁਆਰਾ ਵੀ ਕੋਈ ਗਲਤੀ ਕਰੂ ਤਾਂ ਇਹਨੂੰ ਮੈਂ ਜ਼ਰੂਰ ਟਕੂਗਾ ਹਬੀ ਕੱਲ ਨੂੰ ਮੰਨਪ੍ਰੀ ਤਖਸਾਲੀ ਵੱਲੋਂ ਦੋਸ਼ ਲਾਏ ਗਏ ਆ ਜਿੰਮੀ ਭਾਈ ਦੇ ਉੱਤੇ ਵੀ ਉਹਨਾਂ ਨੇ ਬੋੜ ਪਾਏ ਠੀਕ ਹਨ ਚਾਹੁੰਦੇ ਵੈਜੀ ਜੀ ਕਾ ਖਾਲਸਾ ਵੈਜੀ ਜੀ ਕੀ ਫਤਹਿ ਅ ਜਿਹੜੇ ਮੰਨਪ੍ਰੀ ਸਿੰਘ ਨੇ ਦੋਸ਼ ਲਗਾਏ ਆ ਉਹਨਾਂ ਬਾਰੇ ਮੈਂ ਜਾਣੂ ਨਹੀਂ ਹਾਂ ਕਿਉਂਕਿ ਨਾ ਤਾਂ ਮੇਰੇ ਸਾਹਮਣੇ ਕੁਝ ਹੋਇਆ ਹੈ ਤੇ ਨਾ ਹੀ ਸਾਡੇ ਪਰਿਵਾਰ ਦੇ ਵਿੱਚੋਂ ਕੋਈ ਉਸੇ ਲਈ ਉੱਥੇ ਸੀਗਾ ਕੀ ਨੇ ਉਹਨੇ کیا ਜਾਂ ਕੀ ਨਹੀਂ ਕੀਤਾ ਇਹ ਮੈਨੂੰ ਪਤਾ ਨਹੀਂ ਕਿਤਾ ਹੈਗਾ ਸੋ ਕੋਈ ਅਗਰ ਕੋਈ ਉਸ ਨੂੰ ਪੋਲਿਟਿਕਲ ਰੰਜਿਸ਼ ਹੋਏ ਜਾਂ ਕੁਝ ਵੀ ਹੋਏ ਤਾਂ ਪਰ ਇੱਕ ਇਤਰਾਜ਼ ਮੈਨੂੰ ਵੀ ਜ਼ਰੂਰ ਹੈ ਕਿ ਅਗਰ ਉਹਨੇ ਦੋਸ਼ ਲਗਾਏ ਆ ਤਾਂ ਮੇਰੇ ਘਰ ਦੇ ਅੱਗੇ ਪੋਸਟਰ ਲਗਾਉਣ ਦਾ ਕੋਈ ਮਤਲਬ ਨਹੀਂ ਸੀ ਬੰਦਾ ਜਿੰਨੀ ਦੇਰ ਤੱਕ ਉਹ ਮੇਰੇ ਤੋਂ ਪੁੱਛਿਆ ਨਹੀਂ ਜਾਂਦਾ ਤੇ ਬਾਕੀ ਸੜਕ ਤੇ ਉਹ ਗੇਟ ਦੇ ਅੱਗੇ ਸੜਕ ਤੇ ਆ ਉਸ ਬਾਰੇ ਮੈਂ ਕੀ ਕਹਿ ਸਕਦੀ ਆ ਰਾਤ ਨੂੰ ਕਦੋਂ ਲਗਾ ਕੇ ਗਏ ਕਦੋਂ ਨਹੀਂ ਲਗਾ ਕੇ ਗਏ ਤੇ ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦੀ ਇਹ ਤਾਂ ਬੇਬੁਨਿਆਦ ਜਿਹੜੇ ਇਲਜ਼ਾਮ ਹੈਗੇ ਹੋ ਲਗਾਏ ਤੂੰ ਗੁਰਦੁਆਰਾ ਨੂੰ ਬਲੈਕ ਇਹਨਾਂ ਨੇ ਲਾਈ ਸੀ ਪੋਸਟਰ ਤੁਸੀਂ ਉਸਤੇ ਵੀ ਇਤਰਾਜ਼ ਕੀਤਾ ਕਹਿੰਦੇ ਬਹੁਤ ਘਰ ਨਹੀਂ ਬੰਨਾ ਚਾਹੀਦਾ ਹਾਂਜੀ ਹਾਂਜੀ ਉਸ ਦੇ ਉੱਤੇ ਸਾਰੀ ਸੰਗਤ ਜਿਹੜੀ ਹੈਗੀ ਹੈ ਮਹੱਲੇ ਦੀ ਇੱਥੇ ਬੈਠੀ ਹੈ ਗੁਰਦੁਆਰਾ ਮਿਲੋਂ ਬਾਗ ਦਾ ਸਾਨੂੰ ਇਤਰਾਜ਼ ਅਸੀਂ ਜ਼ਰੂਰ ਲਗਾਗੇ ਕਿਉਂਕਿ ਮੰਤਰੀ ਦੁਆਰਾ ਇਹ ਕਿਹਾ ਜਾ ਰਿਹਾ ਕਿ 3 ਦਿਨ ਦਾ ਕੋਈ ਸਮਾਗਮ ਕਰਦੇ ਪਏ ਹਨ ਜਦਕਿ ਇਹ ਸਮਾਗਮ ਇਸ ਤਰ੍ਹਾਂ ਦਾ ਹੈ ਕਿ ਇਹਨਾਂ ਨੇ ਆਏ ਇਕਿੱਸ ਜਨਵਰੀਿ ਜੋ ਵੀ ਛਪਾਏ ਸੀਗੇ ਮੇਕਲ ਕਾਰਡ ਵੀ ਪਏ ਐ ਕੁਝ ਕੁ ਘਰਾਂ ਚ ਇਹਨਾਂ ਨੇ ਕਾਰਡ ਵੀ ਜਿਹੜੇ ਹੈਗੇ ਨੇ ਦਿੱਤੇ ਐ ਇਸ ਕਾਰਡ ਦੇ ਵਿੱਚ ਇਹ ਲਿਖਿਆ ਗਿਆ ਕਿ ਮਿਤੀ 19 ਜਨਵਰੀ ਨੂੰ ਸ੍ਰੀ ਅਕਨਪੁਰ ਸਾਹਿਬ ਦਾ ਪਾਠ ਰਖਾਇਆ ਜਾਏਗਾ 21 ਜਨਵਰੀ ਨੂੰ ਜਿਹੜੇ ਉਹ ਪਾਈ ਜਾਣਗੇ ਜਿਹੜੀ ਇਸ ਟਾਈਮ ਉਹ ਜਗ੍ਹਾ ਹੈਗੀ ਐ ਬਿਲਕੁਲ ਖਾਲੀ ਜਗ੍ਹਾ ਐ ਕਿਸੇ ਸੋਸਾਇਟੀ ਦੀ ਬਾਜੀਗਰ ਮਤਲਬ ਕਿ ਕਿਸ ਤਰ੍ਹਾਂ ਗਵਰਨਮੈਂਟ ਦੇ ਉਹਨਾਂ ਨੂੰ ਅਲਾਟ ਹੋਈ ਹੋਈ ਹੈ ਇਹ ਉਹਨਾਂ ਦੀ ਜਗ੍ਹਾ ਖਾਲੀ ਜਗ੍ਹਾ ਬਸ ਉਹ ਇੱਥੇ ਆਸ-ਪਾਸੇ ਹੀ ਕੀ ਹੈ ਪਰ ਇਹ ਸੋਸਾਇਟੀ ਵੀ ਹੋਮ ਕਰਕੇ ਪਤਾ ਨਹੀਂ ਇਹ ਕਿਸ ਤਰੀਕੇ ਨਾਲ ਇੱਥੇ ਕਰਦੇ ਹੋਏ ਇਤਰਾਜ਼ ਜਿਹੜਾ ਸੀ ਜਤਾਇਆ ਸੂਈ ਚੀਜ਼ ਸੀ ਕਿਉਂਕਿ ਸਕਾਟ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਭੋਲੂ ਵਾਲਾ ਰੋਡ ਤੇ ਗੁਰਦੁਆਰਾ ਸਾਹਿਬ ਸ਼ਹੀਦ ਭਾਬਾ ਦੀਪ ਸਿੰਘ ਜੀ ਦਾ ਨੀਂਹ ਪੱਥਰ ਰੱਖਿਆ ਜਾਏਗਾ ਦੇਖੋ ਗੁਰਦੁਆਰਾ ਸਾਹਿਬ ਦਾ ਨਹੀਂ ਪੱਥਰ ਦਾ ਮਤਲਬ ਇਹ ਕਿ ਗੁਰਦੁਆਰਾ ਸਾਹਿਬ ਬਣਾਇਆ ਜਾਏਗਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਹੋਣ ਦੇ ਨਾਤੇ ਜਦੋਂ ਮੇਰੇ ਹੀ ਇਲਾਕੇ ਦੇ ਵਿੱਚ ਇਹ ਗੱਲ ਮੈਨੂੰ ਸੰਗਤ ਨੇ ਆ ਕੇ ਦੱਸੀ ਕਿ ਇਸ ਤਰ੍ਹਾਂ ਹੋ ਰਿਹਾ ਹੈ ਤਾਂ ਸਭ ਤੋਂ ਪਹਿਲੀ ਗੱਲ ਹੈ ਕਿ ਜਿੰਨੀ ਦੇਰ ਤੱਕ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਇਹ ਆਗਿਆ ਨਹੀਂ ਲੈਂਦੇ ਉਹ ਜ਼ਮੀਨ ਜਿਹੜੀ ਹੈ ਗੁਰੂ ਦੇ ਨਾਂ ਕਰਾ ਕੇ ਉੱਥੇ ਸਾਰੀ ਰਿਪੋਰਟ ਨਹੀਂ ਦਿੰਦੇ ਉਨੀ ਦੇਰ ਤੱਕ ਇਹ ਨਹੀਂ ਪੱਥਰ ਵੀ ਨਹੀਂ ਰੱਖ ਸਕਦੇ ਕਿ ਤਨਜੀ ਇਸ ਸੀ ਵੈਟਰਾ ਸੀਗਾ ਸਾਨੂੰ ਜਿਸ ਕਰਕੇ ਇਕਰਾਰ ਸੀ ਅਸੀਂ ਇਹ ਜਤਾਈ ਸੀ ਦੂਸਰਾ ਇਕਰਾਰ ਇਸੇ ਹੀ ਕਾਰਡ ਦੇ ਵਿੱਚ ਉਹਨਾਂ ਨੇ ਨਾਲੇ ਵੀ ਲਿਖਿਆ ਹੋਇਆ ਹੈ ਕਿ 21 ਜਨਵਰੀ 2024 ਨੂੰ ਦੁਪਹਿਰੇ 1 ਵਜੇ ਤੋਂ ਲੈ ਕੇ 3 ਵਜੇ ਤੱਕ ਮਹਾਪੁਰਸ਼ਾਂ ਨਾਲ ਬਚਨ ਬਿਲਾਸ ਕਰ ਸਕਦੇ ਹੋ ਇਹ ਮਹਾਪੁਰਸ਼ ਕੌਣ ਹੈ ਜੀ ਦੇਖੋ ਨਾ ਗੁਰਦੁਆਰੇ ਦੇ ਵਿੱਚ ਕੋਈ ਸੰਪੋਈ ਕੋਈ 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 ਕਰਨੀ ਵਾਲੇ ਹੁੰਦਾ ਸੀ ਮਹਾਪੁਰਸ਼ ਕਹਿੰਦੇ ਇਹ ਕੌਣ ਹੈ ਮਹਾਪੁਰਸ਼ ਉਸ ਤੋਂ ਬਾਅਦ ਆਪਣੇ ਦੁੱਖ ਰੋਗ ਕਾਰੋਬਾਰ ਕੰਮਕਾਜ ਲਈ ਬਚਨ ਕਰ ਸਕਦੇ ਲੋਕ ਜੀ ਜੇਕਰ ਤੁਸੀਂ ਗੁਰਦੁਆਰਾ ਸਾਹਿਬ ਚਾਹੋਗੇ ਗੁਰਦੁਆਰਾ ਸਾਹਿਬ ਤੇ ਤਾਂ ਅਸੀਂ ਅਗਰ ਕੰਮਕਾਜ ਵਾਸਤੇ ਵੀ ਕਾਰੋਬਾਰ ਵਾਸਤੇ ਅਸੀਂ ਪ੍ਰਮਾਤਮਾ ਦੇ ਆਪਣੇ ਗੁਰੂਆਂ ਕੇ ਅਰਦਾਸ ਕਰਦੇ ਨਾ ਕਿ ਅਸੀਂ ਬਚਨ ਕਰਦੇ ਆ ਸੋ ਇਹ ਕੁਛ ਕ ਗੱਲਾਂ ਇਤਰਾਜ਼ ਦੇ ਉੱਤ ਸੀਆਂ ਜਿਸ ਕਰਕੇ ਸਾਰੀ ਸੰਗਤ ਤੁਹਾਡੇ ਸਾਹਮਣੇ ਬੈਠੀ ਤੁਸੀਂ ਇਹਨਾਂ ਨਾਲ ਵੀ ਗੱਲ ਕਰ ਸਕਦੇ ਹੈਗੇ ਸੋ ਇਹ ਇਤਰਾਜ਼ ਸੀ ਸਾਾਨੂੰ ਜਿਸ ਕਰਕੇ ਅਸੀਂ ਗੁਰੂ ਘਰ ਦਾ ਜਿਹੜਾ ਉਹ ਇਤਰਾਜ਼ ਕਰਾਇਆ ਸੀ ਕਿਉਂਕਿ ਨਾਮ ਦਾ ਮੰਨਪ੍ਰੀਤ ਸਿੰਘ ਸਾਡੇ ਕੋਈ ਬਸਤੀ ਦੇ ਨੇੜੇ ਤੇੜੇ ਹੈਗੇ ਨਾ ਕੋਈ ਕਿਤੇ ਆਲਰੇਡੀ ਗੁਰਦੁਆਰਾ ਇਸ ਬਸਤੀ 'ਚ ਹੈ ਬਹੁਤ ਚੰਗਾ ਸਾਰੀ ਸੰਗਤ ਨੇ ਰਲ ਮਿਲ ਕੇ ਬਹੁਤ ਚੰਗਾ ਗੁਰਦੁਆਰਾ ਬਣਾਇਆ ਸਾਰੇ ਜਣੇ ਸੇਵਾ ਦਾ ਜਿਹੜਾ ਨਿਤਨੇਮ ਹੈਗਾ ਉਹ ਸਵੇਰ-ਸਵੇਰੇ ਇੱਥੇ ਹੁੰਦਾ ਹੈਗਾ ਸ਼ਾਮ ਦਾ ਨਿਤਨੇਮ ਉੱਥੇ ਹੁੰਦਾ ਹੈ ਮਤਲਬ ਕਿ ਸਾਰੀ ਸੰਗਤ ਉੱਥੇ ਜਾ ਕੇ ਮੱਥਾ ਟੇਕਦੀ ਹੈ ਸੋ ਇਹੋ ਜੀ ਕੋਈ ਗੱਲ ਨਹੀਂ ਹੈ ਕਿ ਬਸਤੀ ਸ਼ਹਿਰ ਦੇ ਦੁਆਰਾ ਹੈ ਨਹੀਂ ਪਰ ਕੁਝ ਕੁ ਕਰ ਰਿਹਾ ਹੈ ਦੂਸਰੇ ਗੁਰਦੁਆਰਾ ਬਣਾਉਣ ਦਾ ਸਮਝ ਹੀ ਤਰ੍ਹਾਂ ਜਿਵੇਂ ਇਹ ਲੱਗਦਾ ਡੇਰਾਵਾਦ ਨੂੰ ਪ੍ਰਮੋਟ ਹੋ ਰਿਹਾ ਦੇਖੋ ਜੀ ਆ ਜੋ ਇਹਨੇ ਦੋ ਲਾਈਨਾਂ ਆਪਣੇ ਕਾਗਜ਼ ਦੇ ਵਿੱਚ ਲਿਖੀਆਂ ਹੈ ਇਹ ਤਾਂ ਮੇਨ ਡੇਰਾਵਾਦ ਦਾ ਜਿਹੜਾ ਹੁੰਦਾ ਹੈ ਆਪਣੀ ਦੁਕਾਨ ਖੋਲਣ ਵਾਲੀ ਗੱਲ ਹੈ ਵੀ ਜਿੱਥੇ ਮਰਜੀ ਜਾਓ ਅਖਾਨ ਪਾਟ ਰੱਖੋ ਉੱਥੇ ਟੱਕ ਲਾ ਦਿਓ ਬਹੁਤ ਭੋਲੀ ਜਾਂਦਾ ਦੇਖੋ ਜੀ ਇਹਨੇ ਪ੍ਰਸ਼ਾਸਨ ਨੂੰ ਵੀ ਗੁੰਮਰਾਹ ਕੀਤਾ ਹੈ ਔਰ ਦੇਖਿਆ ਜਾ ਕਿਉਂਕਿ ਜੋ ਕੁਝ ਵੀ ਇਹਨੇ ਪ੍ਰਸ਼ਾਸਨ ਸਾਹਮਣੇ ਕਿਹਾ ਉਹ ਵੀ ਗੁੰਮਰਾਹ ਕੋਣ ਨੇ ਔਰ ਨੰਬਰ 2 ਇਹ ਜਨਤਾ ਨੂੰ ਵੀ ਗੁੰਮਰਾਹ ਕਰ ਰਹੀ ਹੈ ਕਿ ਇੱਥੇ ਆਓ ਜੀ ਮੱਥਾ ਟੇਕੋ ਤੁਸੀਂ ਆਪਣੇ ਕਾਰੋਬਾਰ ਲਈ ਇਹ ਗੁਰਦੁਆਰਿਆਂ 'ਚ ਜਿਹੜੇ ਡੇਰਾਵਾਦ ਨਹੀਂ ਤਾਂ ਫੁੱਟ ਕੀ ਚੀਜ਼ ਜਿਹੜੀ ਕਾਰ ਤੱਕ ਸਾਫ ਤੇ ਇਹ ਨਹੀਂ ਕਰਦੇ ਕਿ ਜਾਉਂਗੇ ਕਿਉਂਕਿ ਤੁਸੀਂ ਐਸਟੀਪੀਸੀ ਮੈਂਬਰ ਵੀ ਹੋ ਤਪਦਾਂ ਤੋਂ ਵੀ ਇਹ ਗੁਰਦਸੋਂ ਨਹੀਂ ਬੱਸ ਦੇਖੋ ਜੀ ਮੇਰੀ ਨੌਲੇਜ ਮੇਰੀ ਨੌਲੇਜ ਦੇ ਵਿੱਚ ਇਹ ਆਇਆ ਹੈਗਾ ਤਾਂ ਸੰਗਤ ਨੇ ਵੀ ਆਪਣਾ ਮਨ ਬਣਾਇਆ ਤੁਸੀਂ ਸੰਗਤ ਤੋਂ ਪੁੱਛੋ ਕਿ ਸੰਗਤ ਜੜੀ ਉਹ ਕੀ ਕਰਨਾ ਚਾਹੁੰਦੀ ਹੈ ਸਾਰੇ ਬੈਠੇ ਹੈਗੇ ਮੋਤਵਾਰ ਸੱਜਣ ਆਪਣੇ ਗੁਰੂ ਦੇ ਕੋਲ ਬੈਠੇ ਹੈ ਸਾਰੇ ਜਣ ਤਾਂ ਤੁਸੀਂ ਇਹਨਾਂ ਨੂੰ ਸੌਲ ਕਰ ਸਕਦੇ ਹੋ ਜੀ ਮੈਂ ਤਾਂ ਇਹ ਸ੍ਰੀ ਕਾਲ ਤੱਕ ਤਾਂ ਸਾਥ ਤੇ ਜ਼ਰੂਰ ਲੈ ਕੇ ਜਾਵਾਂਗੀ ਠੀਕ ਹੈ ਤਾਂ ਅੱਜ ਪੀਸੀ ਕਰਨ ਦਾ ਕੀ ਮਕਸਦ ਸੀਗਾ ਸਿਰਫ ਇਹ ਮੈਨੂੰ ਸਮਝ ਨਹੀਂ ਆਇਆ ਕਿਸ ਲਈ ਅੱਜ ਪੀਸੀ ਮਤਲਬ ਦਾ ਇਹ ਸੀਗਾ ਆਪਕਾ ਆਪਣੀ ਤੋਂ ਨਾਲ ਗੱਲ ਕਰ ਮੈਂ ਕਿ ਇਹ ਸਵਾਲ ਨਵੀਂ ਲਿੰਦੇ ਸਰ ਹਾਂਜੀ ਹਾਂਜੀ ਜ਼ਰੂਰ ਜ਼ਰੂਰ ਦੱਸ ਦਿਓ ਦੇਖੋ ਜੀ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਸਿਰਫ ਮੇਰਾ ਇੱਕੋ ਹੀ ਮੁੱਦਾ ਸੀਗਾ ਕਿ ਸਾਰੇ ਲੋਕਾਂ ਨੂੰ ਇੱਕ ਤਾਂ ਜਾਗਰੂਕ ਕੀਤਾ ਇਹ ਕਹਿੰਨਾ ਦੀ ਸਚਾਈ ਜਿਹੜੀ ਹੈ ਜਿਹੜੀ ਇਹ ਕਹਿ ਰਹੀ ਹੈ ਨਾ ਕਿ ਅਸੀਂ ਬਹੁਤ ਨਵੇਕ ਲਈ ਢੰਗ ਦੇ ਨਾਲ ਅਸੀਂ ਜਿਹੜਾ ਹੈਗਾ ਸਮਾਗਮ ਕਰ ਰਹੇ ਹਾਂ ਇਹਦੇ ਵਿੱਚ ਸਮਾਗਮ ਦੀ ਕੋਈ ਰੂਪਰੇਖਾ ਨਹੀਂ ਹੈ ਕੋਈ ਇਹਦੇ ਵਿੱਚ ਰਾਤ ਦੇ ਪ੍ਰੋਗਰਾਮ ਬਿਲਕੁਲ ਨਹੀਂ ਦਰਸਾਏ ਗਏ ਸਿਰਫ ਅਖੰਡ ਪਾਠ ਸਾਗਰ ਰੱਖਿਆ ਦਾ ਦਿੱਤਾ ਹੋਇਆ ਹੈ ਕਿ ਅਖੰਡ ਪਾਠ ਸਾਹਿਬ ਜਿਹੜਾ 19 ਤਰੀਕ ਨੂੰ ਰੱਖਿਆ ਜਾਊਗਾ ਰਿਤੀ ਤਰੀਕ ਨੂੰ ਪੋਪਾਏ ਜਾਣਗੇ ਔਰ ਉਥੇ ਗੁਰਦੁਆਰਾ ਸਾਹਿਬ ਵਾਸਤੇ ਟੱਕ ਲਗਾਇਆ ਜਾ ਜਾ ਇਹ ਸਾਰੀ ਸੰਗਤ ਜਿਹੜਾ ਕੱਲ ਇਹਨਾਂ ਨੇ ਉਥੇ ਜਾ ਕੇ ਮਤਲਬ ਕਿ ਸਾਰੀ ਸੰਗਤਾਂ ਅਸੀਂ ਆਪਣੇ ਵਿਚਾਰ ਵਟਾਂਦਰਾ ਵਾਸਤੇ ਇਕੱਠੇ ਹੋਏ ਸੀਗੇ ਕਿ ਆਪਣੀ ਬਸਤੀ 'ਚ ਅਸੀਂ ਵਿਚਾਰ ਕਰੀਏ ਪਰ ਵਿੱਚ ਇਹ ਆ ਗਏ ਉਲਟਾ ਸਾਡੇ ਤੇ ਦੋਸ਼ ਲਾਇਆ ਕਿ ਜੀ ਪੋਸਟਰ ਫਾੜੇ ਹੈ ਇਹ ਕਿਤੇ ਉਹ ਕਿਤੇ ਸਾਨੂੰ ਪੋਸਟਰਸ ਬਾਰੇ ਅਸੀਂ ਰੱਖੀ ਥੋੜਾ ਰੱਖਣੀ ਜੀ ਠੀਕ ਹੈ ਨਾ ਜੀ ਇਹ ਸੜਕ ਦੇ ਉੱਤੇ ਸੀਗੇ ਮੇਰੇ ਗੇਟ ਅੱਗੇ ਸੀਗੇ ਇਹਨੇ ਫੜੇ ਜਾਂ ਇਹਨੇ ਨਹੀਂ ਫੜੇ ਇਸ ਬਾਰੇ ਮੇਰੀ ਨੋਲੇਜ ਕੁਝ ਨਹੀਂ ਹੈ ਸਾਡੇ ਪਰਿਵਾਰ ਤੇ ਕਿਉਂ ਦੋਸ਼ ਲਾ ਰਹੇ ਆ ਇਹ ਤੁਹਾਨੂੰ ਹੰਪਤੀਤੀ ਜਵਾਬ ਦੇ ਸਕਦੇ ਜੀ ਸਾਡੇ ਕੋਲ ਕੋਈ ਸੀਸੀਟੀਵੀ ਆਈ ਹੈ ਜਿੰਦੇ ਵਿੱਚ ਜਿੰਮੀ ਭਾਜੀ ਕੂਬੋਰਡ ਪਾੜਦੇ ਆ ਉਹਨਾਂ ਕੋਲ ਜੀ ਤੁਸੀਂ ਪੇਸ਼ ਕਰ ਦਿਓ ਸੀਸੀਟੀਵੀ ਜਿਹੜੀ ਆਈ ਹੈ ਉਹ ਪੇਸ਼ ਕਰ ਦਿਓ ਠੀਕ ਹੈ ਕਿ ਨਹੀਂ ਮੈਂ ਤਾਂ ਉਹਦੇ ਵਿੱਚ ਕੁਝ ਨਹੀਂ ਕਹਿ ਸਕਦੀ ਜੇ ਸੀਸੀਟੀਵੀ ਆ ਤਾਂ ਫਿਰ ਹੁਣ ਤੱਕ ਉਹ ਕਿਉਂ ਨਹੀਂ ਪੇਸ਼ ਕੀਤੀ ਗਈ ਕੀ ਕਹਿਣਾ ਹੈ ਜੀ ਬਾਈ ਇਹ ਮਨਪੂਰਤਕ ਸਾਲੀ ਰੋਲਾ ਪਿਆ ਤੁਸੀਂ ਕੀ ਕਹਿਣਾ ਚਾਹੁੰਦੇ ਮੈਂ ਬਲਜੀਤ ਸਿੰਘ ਪੰਚਾਇਤ ਮੈਂਬਰ ਹਾਂ ਜੀ ਕੱਲ ਜਦੋਂ ਰੋਲਾ ਪਿਆ ਅਸੀਂ ਸਾਰੀ ਸੰਗਤ ਗੁਰਦੁਆਰਾ ਦਾ ਪ੍ਰਧਾਨ ਸਾਹਿਬ ਅਸੀਂ ਸਾਰੇ ਉੱਥੇ ਗਏ ਬਾਬਾ ਜੀ ਕੋਲੇ ਵੀ ਇਹ ਕੀ ਕਰ ਰਹੇ ਆ ਬੀਬੀ ਜੀ ਨੂੰ ਅਸੀਂ ਬੁਲਾਇਆ ਸੀ ਉੱਥੇ ਵੀ ਇਹ ਕੰਮ ਗਲਤ ਹੋ ਰਿਹਾ ਤੇ ਇਹ ਨਹੀਂ ਹੋਣਾ ਜੇ ਸਾਡਾ ਅੱਗੇ ਗੁਰਦੁਆਰਾ ਬਹੁਤ ਸੋਹਣਾ ਬਣਿਆ ਆ ਦੋ ਕਨਾਲਿਆਂ ਦੇ ਵਿੱਚ ਵੀ ਅਸੀਂ ਬਾਹਰੋਂ ਆਣ ਕੇ ਬੰਦਾ ਗੁਰਦੁਆਰਾ ਬਣਾਉਗਾ ਚੰਗੀ ਗੱਲ ਨਹੀਂ ਇੱਕ ਕਿਲੋਮੀਟਰ ਦੇੰ ਦਾ ਗੁਰਦੁਆਰਾ ਸਾਹਿਬ ਹੋਏਗਾ ਜਿਹੜੀ ਇਹ ਗੱਲ ਕਹਿ ਰਿਹਾ ਵੀ ਮੈਂ ਜ਼ਮੀਨ ਗੁਰੂ ਸਾਹਿਬ ਤੇ ਕੱਲ ਦੀ ਵੀਡੀਓ ਦੇਖੋ ਵੀ ਇਹ ਕਹਿੰਦਾ ਵੀ ਗੁਰੂ ਸਾਹਿਬ ਦੇ ਨਾਂ ਕਰਾਤੀ ਹੈ ਇਹ ਇਹੀ ਗੱਲ ਸਾਬਤ ਕਰਦੇ ਵੀ ਗੁਰੂ ਸਾਹਿਬ ਦੇ ਨਾਂ ਕਰਾਈ ਅਸੀਂ ਗਲਤੀ ਮੰਨ ਲਾਂਗੇ ਵੀ ਜਦੋਂ ਜ਼ਮੀਨ ਉਹ ਨਾ ਹੀ ਨਹੀਂ ਹੋ ਸਕਦੀ ਸਟ੍ਰੈਟਜੀ ਜ਼ਮੀਨ ਹੈ ਤੇ ਸਭ ਅਪਰਾੜ ਮਾਰਦਾ ਝੂਠ ਮਾਰਦਾ ਠੱਗੀਆਂ ਮਾਰਦਾ ਇਹ ਇਹ ਨਗਰਕਿਰਤਨ ਵੀ ਕੱਢਦਾ ਪ੍ਰਵਾਤ ਕੇਰੀਆਂ ਵੀ ਕੱਢਦਾ ਤੇ ਇਹਦੇ ਮਾਫੀ ਨਾਵੇਂ ਜ਼ਮੀਨ ਨੇ ਦੱਸ ਕੇ ਹਟਿਆ ਵੀ ਮੰਗੇ ਕਈ ਥਾਵਾਂ ਤੇ ਮਾਫੀ ਇਹ ਇਹ ਗੱਲ ਆ ਵੀਰ ਜੀ ਕੋਰ ਤਾਂ ਜੇ ਤੱਕ ਕਰਨਾ ਜਾਓ ਕਰਨਾ ਉਹ ਤਾਂ ਧਾਰਮਿਕ ਹੈ ਲੋਕ ਉਹ ਉਹਦਾ ਪੈਸਾ ਕਿੱਥੇ ਜਾਂਦਾ ਉਹ ਪੈਸਾ ਕਿੱਥੇ ਲਾਉਂਦੇ ਅਸੀਂ ਦੀ ਗੱਲ ਆਪਾਂ ਕਰ ਸਕਦੇ ਆ ਤੁਝੇ ਪੰਚਾਇਤ ਵੱਲੋਂ ਕੀ ਕਾਰਵਾਈ ਅੱਗੇ ਤੁਸੀਂ ਕਰ ਰਹੇ ਅਸੀਂ ਇਹ ਅਸੀਂ ਗੁਰਦੁਆਰਾ ਸਾਹਿਬ ਬੰਦੇ ਹੱਕ ਜਨ ਨਹੀਂ ਹੈਗੇ ਡੇਰਾ ਬਣਾ ਰਿਹਾ ਗੁਰਦੁਆਰਾ ਸਾਹਿਬ ਨਹੀਂ ਉਥੇ ਇਹ ਗਲਤ ਗੱਲ ਆ ਵੀ ਜੇ ਗੁਰਦੁਆਰਾ ਸਾਹਿਬ ਬਣਾਉਂਦਾ ਜਦੋਂ ਸਾਡੀ ਪੰਚਾਇਤ ਜਦੋਂ ਸਾਡਾ ਇੱਕ ਵੀ ਬੰਦਾ ਉਹਦੇ ਨਾਲ ਨਹੀਂ ਹੈਗਾ ਇੱਕ ਵੀ ਬੰਦਾ ਨਹੀਂ ਸਾਡੀ ਪੰਚਾਇਤ ਗੁਰਦੁਆਰੇ ਦੀ ਕਮੇਟੀ ਅਸੀਂ ਸਾਰੇ ਇੱਕ ਇੱਕ ਤਾਰੇ ਖੜੇ ਆ ਸਾਰੇ ਕੋਈ ਪਾਰਟੀ ਬਾਜੀ ਨੂੰ ਸਾਰੇ ਪਾਰਟੀਆਂ ਦੇ ਬੰਦੇ ਸਾਰੇ ਆ ਖੜੇ ਆ ਤੇ ਏਵੇਂ ਮਤਲ ਅਸੀਂ ਗੁਰਦੁਆਰਾ ਇੱਕ ਹੀ ਜੋ ਨੇ ਕਿਸੇ ਤਰ੍ਹਾਂ ਦੇ ਕੋਈ ਟਕਰਾਅ ਨਾ ਹੋਵੇ ਪ੍ਰਸ਼ਾਸਨ ਦੇ ਧਿਆਨ ਚ ਲਿਆ ਦਈਏ ਨਹੀਂ ਅਸੀਂ ਬੱਬਰਾ ਸਾਹਿਬ ਕੋਲ ਕਹਿੰਦੇ ਅਸੀਂ ਬਣਾਣਾ ਤੁਸੀਂ ਕਹਿੰਦੇ ਬਣ ਨਹੀਂ ਦੇਣਾ ਹਾਂਜੀ ਉਹ ਕੋਈ ਟਕਰਾਅ ਹੋਵੇ ਜਾਂ ਕੋਈ ਨਹੀਂ ਅਸੀਂ ਐਪਲੀਕੇਸ਼ਨ ਐਪਲੀਕੇਸ਼ਨ ਲਿਖਾ ਲਈ ਐ ਐਸਐਸਪੀ ਸਾਹਿਬ ਦੇ ਚੱਲੇ ਆ ਅਸੀਂ ਦੇਣ ਐਸਐਸਪੀ ਸਾਹਿਬ ਦੇ ਧਿਆਨ ਚ ਲਿਆ ਦਿੰਦੇ ਤੇ ਕੱਲ ਤੱਕ ਦੇ ਜਹੇਦਾਰ ਜੀ ਨੂੰ ਬੀਬੀ ਨੂੰ ਦੇਣ ਲੱਗੇ ਅਸੀਂ ਪੀਸੀ ਦੇ ਇਤਿਹਾਨ ਚਾਹੀ ਗਿਆ ਜੋ ਬੀਬੀ ਦੇ ਆ ਗਿਆ ਤੇ ਉੱਥੇ ਬਚਾ ਦੇਣੀ ਜਿਹੜੇ ਫਲੈਕਸ ਬੋਰਡ ਪਾੜਨ ਦੇ ਇਹਨਾਂ ਤੇ ਇਲਜ਼ਾਮ ਲੱਗੇ ਇਹਦੇ ਬਾਰੇ ਤੁਹਾਡਾ ਕੀ ਨਹੀਂ ਨਹੀਂ ਜੀ ਇਹ ਨਾ ਅਸਲ ਚ ਗੱਲ ਮੈਨੂੰ ਇਹ ਲੱਗ ਰਹੀ ਆ ਹੋ ਸਕਦਾ ਇਹਨਾਂ ਨੇ ਹੀ ਨਾ ਸ਼ਰਾਰਤ ਕਰਾਤੀ ਹੋਵੇ ਵੀ ਬੀਬੀ ਜੀ ਦਾ ਸ਼ੋਮਨੀ ਕਾਲੀਦਾਲ ਦਾ ਐਸਪੀਸੀ ਦੇ ਮੈਂਬਰ ਨੇ ਵੀ ਇਹਨਾਂ ਨੂੰ ਬਦਨਾਮ ਕਰ ਦਿੱਤਾ ਜਾਵੇ ਸ਼ਾਇਦ ਮੈਨੂੰ ਲੱਗ ਰਿਹਾ ਪੱਕਾ ਨਹੀਂ ਮੈਂ ਕਹਿ ਸਕਦਾ ਇਹ ਜਿੰਮੀ ਦਾ ਗੱਲ ਹੈ ਵੀ ਨਹੀਂ ਸੀ ਤੜਕੇ ਹੈਗਾ ਸੀ ਬਾਅਦ ਚ ਇਹਨੂੰ ਹੋਣ ਦਿੱਤਾ ਮੈਨੂੰ ਵੀ ਆ ਤੇਰਾ ਨਾਂ ਲੱਗਦਾ ਕਹਿੰਦਾ ਵੀ ਮੈਂ ਤੇ ਇੱਥੇ ਹੈ ਹੀ ਨਹੀਂ ਮੈਂ ਸਾਰੀ ਦਿਹਾੜੀ ਇੱਥੇ ਰਹੇ ਆ ਤੇ ਕਿਸੇ ਨੇ ਨਹੀਂ ਵੇਖਿਆ ਕੋਈ ਸੀਸੀਟੀਵੀ ਕੋਈ ਕਿਸੇ ਨੇ ਵੀ ਕੋਈ ਅਜਿਹੀ ਹਰਕਤ ਨਹੀਂ ਕੀਤੀ ਕੋਈ ਸ਼ੈਦ ਇਹਨਾਂ ਨੇ ਕਰਵਾਈ ਆ ਜਾਂ ਕਿਸੇ ਹੋਰ ਸ਼ਰਾਰਤੀ ਆ ਸਭ ਨੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਹੁਣ ਤੁਸੀਂ ਫਾਸਟ ਐਂਡ ਯੂਜ਼ ਪੰਜਾਬ ਦੀ ਐਪ ਅਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ ਧੰਨਵਾਦ